ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਦੀ ਕਿਰਪਾ ਨਾਲ ਤੁਸੀਂ ਵੀ ਠੀਕ ਠਾਕ ਹੋਵੋਗੇ, ਮੈਂ ਵੀ ਠੀਕ ਠਾਕ ਹੈਗੀ। ਅੱਜ ਮੈਂ ਥੋੜ੍ਹੀ ਜਿਹੀ ਹਾਂ ਫਰੈਸ਼ ਏਅਰ ਲੈਣ ਤੇ ਅੱਜ ਮੈਂ ਵੀ ਤੁਹਾਨੂੰ ਦਿਖਾਉਂਦੀ, ਤੁਹਾਡਾ ਵੀ ਕਢਾਉਣੀ ਗੇੜਾ। ਆਪਾਂ ਹੋ ਗਏ ਬ੍ਰਿਜ ਦੇ ਉੱਪਰ ਖੜ੍ਹੇ ਤੇ ਹੁਣ ਆਪਾਂ ਚੱਲਦੇ ਹਾਂ ਹੌਲੀ ਹੌਲੀ ਰਿਵਰ ਦੀ ਸਾਈਡ ਤੇ, ਤੇ ਤੁਹਾਨੂੰ ਦਿਖਾਉਂਦੀ ਹਾਂ, ਗੇੜਾ ਗੂੜਾ ਕਢਾਉਂਦੀ ਹਾਂ ਤੇ ਫਰੈਸ਼ ਏਅਰ ਦਵਾਉਂਦੀ ਹਾਂ। ਇਹ ਹੈਗੀ ਹਿੱਲ, ਥੋੜ੍ਹੀ ਜਿਹੀ ਥੱਲੇ ਚੱਲਾਂਗੇ। ਥੱਲੇ ਜਾਣ ਤੋਂ ਬਾਅਦ ਆਪਾਂ ਪਹੁੰਚਾਂਗੇ ਰਿਵਰ ਦੇ ਕੋਰਨਰ ਤੇ, ਤੇ ਫਿਰ ਤੁਹਾਨੂੰ ਨਾਲ ਦੀ ਨਾਲ ਦਿਖਾਉਂਦੇ ਹਾਂ, ਗੇੜਾ ਹੋਰ ਕਢਾਉਂਦੀ ਹਾਂ ਤੁਹਾਡਾ ਅੱਗੇ।
ਆਹ ਦੇਖ ਲਓ ਮੇਰੀ ਸ਼ਕਲ, ਠੰਡ ਲੱਗਦੀ ਹੈ, ਫਰੀਜ਼ ਹੋ ਗਈ ਤੁਰੀ ਜਾਂਦੀ। ਤੇ ਆਪਾਂ ਥੋੜ੍ਹਾ ਜਿਹਾ ਉੱਥੇ ਅੱਗੇ ਤੱਕ ਚੱਲਦੇ ਹਾਂ ਤੇ ਦਿਖਾ ਕੇ ਲਿਆਉਂਦੇ ਹਾਂ ਤੁਹਾਨੂੰ ਹੋਰ ਵੀ ਚੀਜ਼ਾਂ। ਤੇ ਅੱਜ ਮੇਰਾ ਮੂੰਹ ਸੀਗਾ ਕਿ ਦਿਲ ਜਾ ਕੇ ਚੱਲ ਮੈਂ ਮਾੜੀ ਜਿਹੀ ਫਰੈਸ਼ ਏਅਰ ਲੈ ਕੇ ਆਵਾਂ ਬਾਹਰ। ਆਪਣੇ ਹੈਗੀ ਇਹ ਲਾਗੇ ਹੀ ਆ, ਆਪਾਂ ਸਮੁੰਦਰ ਦੇ ਲਾਗੇ ਹੀ ਰਹਿੰਦੇ ਹਾਂ। ਇਸ ਵਾਸਤੇ ਜਿੱਧਰਲੇ ਪਾਸੇ ਮਰਜ਼ੀ ਜਾਈਏ ਆਪਾਂ, ਸਮੁੰਦਰ ਦੇ ਕੋਈ ਨਾ ਕੋਈ ਆਪਾਂ ਨੂੰ ਜਗ੍ਹਾ ਮਿਲਦੀ ਹੈ। ਇੱਥੇ ਘੁੰਮਣ ਫਿਰਨ ਲਈ ਬਹੁਤ ਜ਼ਿਆਦਾ ਜਗ੍ਹਾ ਹੈ ਆਪਣੇ। ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ, ਆਹ ਦੇਖ ਲਓ, ਆਪਾਂ ਉਹ ਉੱਧਰਲੇ ਪਾਸੋਂ ਆਏ ਹਾਂ, ਪਰਲੇ ਪਾਸੋਂ, ਤੇ ਆਪਾਂ ਘੁੰਮ ਘੁੰਮਾ ਕੇ ਹੁਣ ਆਪਾਂ ਇੱਧਰ ਨੂੰ ਫੇਰ ਉਹ ਦੂਰ ਤੱਕ ਮੈਂ ਥੋੜ੍ਹਾ ਗੇੜਾ ਕੱਢ ਕੇ ਆਉਂਗੀ। ਉਸ ਤੋਂ ਬਾਅਦ ਫਿਰ ਉਸੇ ਉਹ ਬ੍ਰਿਜ ਤੋਂ ਦੀ ਆਪਾਂ ਆਉਂਦੇ ਹਾਂ, ਉਸੇ ਬ੍ਰਿਜ 'ਤੇ ਵਾਪਸ ਜਾਵਾਂਗੇ। ਮੇਰੀ ਸ਼ਕਲ ਦੇ ਲੋਕ, ਇੱਕ ਤਾਂ ਠੰਡ, ਇੱਕ ਉੱਤੇ ਟੋਪੀ ਪਾਈ ਤੇ ਨੋ ਮੇਕਅਪ ਅਰਲੀ ਮਾਰਨਿੰਗ। ਅੱਜ ਮੈਂ ਕੋਈ ਮੇਕਅਪ ਨਹੀਂ ਕੀਤਾ, ਉਦੋਂ ਵੈਸੇ ਵੀ ਨਹੀਂ ਕਰਦੀ ਹੁੰਦੀ, ਜ਼ਿਆਦਾ ਗੂੜ੍ਹੀ ਲਿਪਸਟਿਕ ਹੀ ਹੁੰਦੀ ਲੱਗੀ ਹੋਈ, ਪਰ ਅੱਜ ਤਾਂ ਉਹ ਵੀ ਨਹੀਂ ਮੈਂ ਲਾਈ ਸੀਗੀ ਸਵੇਰੇ। ਉਹ ਦੇਖੋ ਪਿੱਛੇ ਕਿੰਨੀਆਂ ਸਵੈਨ ਬੈਠੀਆਂ, ਉਹ ਵੱਡੀਆਂ ਵੱਡੀਆਂ ਨਾ। ਤੇ ਨਹੀਂ ਸਾਰੇ ਇੱਥੇ ਇਕੱਠੇ ਹੁੰਦੇ। ਹੁਣ ਪਾਣੀ ਥੋੜ੍ਹਾ ਜਿਹਾ ਘਟਿਆ ਕਰਕੇ ਇਹ ਇੱਦਾਂ ਬੈਠੇ ਆ, ਤੇ ਜਦੋਂ ਇੱਥੇ ਥੋੜ੍ਹਾ ਜਿਹਾ ਪਾਣੀ ਆ ਗਿਆ, ਦੇਖੋ ਸਾਰੇ ਇਹਨਾਂ ਨੇ ਇੱਕ ਥਾਂ ਇਕੱਠੇ ਹੋ ਜਾਣਾ, ਜਾਂ ਕੋਈ ਜਿਹੜਾ ਆਵੇ ਤਾਂ ਇੱਥੇ ਬ੍ਰੈਡ ਬਰੂਡ ਪਾ ਜਾਂਦੇ ਆ ਤੇ ਫਿਰ ਸਾਰੇ ਇੱਕ ਥਾਂ ਇਕੱਠੇ ਹੋ ਜਾਂਦੇ ਆ। ਇਹ ਹੈਗਾ ਬੱਚਿਆਂ ਦਾ ਪਲੇ ਗਰਾਊਂਡ ਤੇ ਇੱਥੇ ਖੇਡਦੇ ਆ ਬੱਚੇ ਇਹਦੇ ਵਿੱਚ। ਤੇ ਬੱਚਿਆਂ ਦੀਆਂ ਰਾਈਡਾਂ ਜਿਹੀਆਂ ਜਿਵੇਂ ਸਾਈਕਲ ਸੁਕਲ ਜਾਂ ਨਿੱਕੀਆਂ ਨਿੱਕੀਆਂ ਗੇਮਾਂ ਜਿਹੀਆਂ ਲੈ ਕੇ ਬੱਚੇ, ਸਕੂਟਰ ਸਕਾਟਰ ਵਗੈਰਾ ਨਿੱਕੇ ਨਿੱਕੇ ਹੁੰਦੇ ਇਹਨਾਂ ਦੇ, ਉਹ ਉਹਨਾਂ ਨਾਲ ਖੇਡਦੇ ਆ। ਤੇ ਉਹ ਹੈਗੀਆਂ ਬੱਚਿਆਂ ਦੀਆਂ ਰਾਈਡਾਂ ਪਰੇ। ਦੇਖ ਲਓ ਮੇਰੀ ਭੈਣ ਇੱਕ ਪਾਸੇ ਕੁੱਤਾ ਲਈ ਫਿਰਦੀ ਆ ਤੇ ਦੂਜੇ ਪਾਸੇ ਢਿੱਡ ਦੇ ਨਾਲ ਬੱਚੇ ਨੂੰ ਬੰਨ੍ਹ ਕੇ ਰੱਸੀਆਂ ਨਾਲ, ਜਿਵੇਂ ਆਪਾਂ ਕਹਿ ਦਿੰਦੇ ਹਾਂ, ਬੰਨ੍ਹ ਕੇ ਇੱਦਾਂ ਲਈ ਫਿਰਦੇ। ਦੇਖ ਲਓ, ਤੇ ਹੁਣ ਇਹਨੇ ਨਾਲੇ ਆਪਣੀ ਐਕਸਰਸਾਈਜ਼ ਕਰ ਜਾਣੀ ਹੈ, ਨਾਲੇ ਕੁੱਤਾ ਘੁਮਾ ਜਾਣਾ ਆ। ਤੇ ਇਹ ਇੱਥੇ ਬੜੀ ਮੌਜ ਰਹਿੰਦੀ ਇੱਦਾਂ ਚੀਜ਼ਾਂ ਦੀ। ਉਹ ਦੇਖ ਲਓ, ਇਹ ਹੈਗੇ ਪਾਰਕ ਬੱਚਿਆਂ, ਛੋਟੇ ਬੱਚਿਆਂ ਵਾਲੀ ਹੋਈ ਆ, ਵੱਡਿਆਂ ਵਾਲੀ ਤਾਂ ਨਹੀਂ ਹੈਗੀ। ਤੇ ਇੱਥੇ ਕੁਛ ਬਣਾਉਂਦੇ, ਇੱਕ ਪਰਲੇ ਪਾਸੇ ਇੱਕ ਨਿੱਕੀ ਜਿਹੀ ਇੱਕ ਟ੍ਰੇਨ ਵੀ ਚੱਲਦੀ ਹੁੰਦੀ ਆ।
ਇਹ ਹੈਗੀਆਂ ਕਾਲੀਆਂ ਡਕਸ, ਦੇਖਿਆ ਆਹ ਕਿੰਨੇ ਸੋਹਣੀਆਂ ਫਿਰਦੀਆਂ ਇਹ। ਇਹ ਨਵੀਆਂ ਆਈਆਂ ਆ, ਇੱਥੇ ਨਹੀਂ ਸੀਗੀਆਂ ਪਹਿਲਾਂ, ਇਹ ਨਵੀਆਂ ਆਈਆਂ ਕਿਤੋਂ ਹੋਰ ਕੰਟਰੀ ਤੋਂ। ਤੇ ਜਦੋਂ ਜਿਵੇਂ ਜਿਵੇਂ ਸਮਰ ਹੋਣੀ, ਇੱਥੇ ਬਹੁਤ ਜ਼ਿਆਦਾ ਹੋ ਜਾਂਦੀਆਂ ਆ। ਹੁਣ ਠੰਡ ਕਰਕੇ ਇੱਧਰ ਉੱਧਰ ਬੈਠੀਆਂ ਆ ਤੇ ਜਾਂ ਫਿਰ ਕਿਸੇ ਹੋਰ ਕੰਟਰੀ ਨੂੰ ਚਲੀਆਂ ਜਾਂਦੀਆਂ ਤੇ ਬਾਅਦ ਵਿੱਚ ਫਿਰ ਇੱਥੇ ਆ ਜਾਣਗੀਆਂ। ਆਹ ਲਈ ਆਹ ਹੈਗੀ ਸਪੈਸ਼ਲ ਇਹਨਾਂ ਨੇ ਜਗ੍ਹਾ ਬਣਾਈ ਹੋਈ ਹੈ। ਇੱਥੋਂ ਦੀ ਉੱਤਰ ਕੇ ਆਏ ਥੱਲੇ ਜਾ ਕੇ, ਉਹ ਉੱਥੇ ਜਾ ਕੇ ਜਿਹੜੇ ਨੇ ਆਪਾਂ ਖਾਣਾ ਪਾਉਂਦੇ ਆ ਜਾਨਵਰਾਂ ਨੂੰ, ਤੇ ਇਹਦੇ ਵਿੱਚ ਪਾਣੀ ਦੇ ਵਿੱਚ ਪਾਉਂਦੇ ਆ ਤਾਂ ਕਿ ਇਹ ਤੇ ਆਹ ਕਬੂਤਰਾਂ ਨੂੰ ਪਾ ਦਿੰਦੇ ਆ ਇੱਦਾਂ ਤੇ ਵਿੱਚ ਜਾ ਕੇ ਪਾਉਂਦੇ ਆ। ਇੱਥੇ ਨਹੀਂ ਰੋਡ 'ਤੇ ਇੱਦਾਂ ਜਿੱਥੇ ਤੁਰਨ ਵਾਲੀ ਜਗ੍ਹਾ, ਇੱਥੇ ਨਹੀਂ ਪਾਉਂਦੇ, ਕਿਉਂਕਿ ਫਿਰ ਇੱਥੇ ਲੋਕਾਂ ਨੇ ਤੁਰਨਾ ਹੁੰਦਾ ਤੇ ਫਿਰ ਇਹ ਚੰਗਾ ਨਹੀਂ ਸਮਝਦੇ। ਇਸ ਕਰਕੇ ਇਹਨਾਂ ਨੇ ਆਹ ਜਗ੍ਹਾ ਬਣਾਈਆਂ ਹੋਈਆਂ ਇੱਦਾਂ ਤੁਰ ਕੇ ਜਾ ਕੇ ਉੱਥੇ ਪਾਉਣ ਨੂੰ। ਉੱਧਰ ਦੇਖ ਲਓ ਜੀ, ਹੁਣ ਸਾਰੇ ਪਾਸੇ ਇੱਧਰ ਕੁੱਤਿਆਂ ਨੇ ਘੁੰਮਣਾ ਆ, ਕਿਉਂਕਿ ਦਿਨ ਚੜ੍ਹ ਗਿਆ ਤੇ ਹੁਣ ਕੁੱਤਿਆਂ ਦੀ ਵਾਰੀ ਵੀ ਹੈ। ਇੱਕ ਪਾਸੇ ਕੁੱਤੇ ਖੇਡਦੇ ਬਹੁਤ ਰਹਿੰਦੇ। ਇੱਕ ਇਹਨਾਂ ਦੇ ਕੁੱਤਿਆਂ ਦੇ ਇਹ ਮੌਜ ਆ ਕਿ ਇਹ ਕੁੱਤੇ ਜਿਹੜੇ ਨਾ ਕਿਸੇ ਨੂੰ ਕੁਛ ਕਹਿੰਦੇ ਨਹੀਂ, ਗੇੜਾ ਗੂੜਾ ਕੱਢ ਕੇ ਜਾ ਕੇ ਆਪਣੇ ਮਾਲਕ ਦੇ ਕੋਲੇ ਜਦੇ ਚੱਲ ਜਾਂਦੇ ਆ, ਕੋਈ ਇਹ ਵੱਢਦੇ ਨਹੀਂ ਕਿਸੇ ਨੂੰ। ਮੈਂ ਤਾਂ ਚੱਲੀ ਮੁੜ, ਮੈਂ ਨਹੀਂ ਬਾਹਲਾ ਲੰਬਾ ਗੇੜਾ ਕੱਢਦੀ। ਤੇ ਹੈ ਤਾਂ ਬਹੁਤ ਲੰਬੀ ਪਾਰਕ ਆ, 2-3 ਘੰਟੇ ਵੀ ਤੁਸੀਂ ਜੇ ਵੋਕ ਕਰਨਾ ਤਾਂ ਕਰ ਸਕਦੇ ਆ। ਤੇ ਹੈਗੀ ਬਹੁਤ ਜ਼ਿਆਦਾ ਠੰਡ ਹੋ ਗਈ ਆ ਤੇ ਮੈਨੂੰ ਲੱਗਦਾ ਨਹੀਂ ਕਿ ਮੈਂ ਬੜਾ ਲੰਬਾ ਗੇੜਾ ਕੱਢਿਆ, ਤੇ ਛੋਟਾ ਜਿਹਾ ਗੇੜਾ ਕੱਢ ਕੇ ਤੇ ਆਪਾਂ ਚੱਲੇ ਘਰ ਨੂੰ ਹੁਣ। ਤੇ ਅੱਖਾਂ ਤੇ ਮੈਂ ਐਨਕਾਂ ਲੈ ਲਈਆਂ, ਹੈਗੇ ਤਾਂ ਬੱਦਲ, ਧੁੱਪ ਨਹੀਂ ਹੈ। ਹੁਣ ਤੁਸੀਂ ਇਹ ਪੁੱਛੋਗੇ ਕਿ ਮੈਂ ਸ਼ੌਂਕ ਨੂੰ ਐਨਕਾਂ ਲਾਈਆਂ ਤੇ ਕਿਉਂ ਲਾਈਆਂ ਐਨਕਾਂ? ਮੈਂ ਇਸ ਕਰਕੇ ਲਾਈਆਂ ਕਿ ਅੱਖਾਂ ਦੇ ਵਿੱਚ ਹਵਾ ਬਹੁਤ ਪੈਂਦੀ ਸੀ, ਤੇ ਹੁਣ ਮੈਂ ਕਿਹਾ ਐਨਕਾਂ ਲਾ ਕੇ, ਤੇ ਆਉਂਦੀ ਹੋਈ ਫਰੀਜ਼ ਹੋ ਗਈ, ਤੇ ਹੁਣ ਜਾਂਦੀ ਹਾਂ ਤੇ ਮੈਂ ਕਿਹਾ ਐਨਕਾਂ ਲਾ ਕੇ ਥੋੜ੍ਹੀ ਜਿਹੀ ਉਹ ਬ੍ਰਿਜ ਤੱਕ ਕਵਰ ਕਰੂੰਗੀ ਤੇ ਹਵਾ ਜਿਹੜੀ ਅੱਖਾਂ 'ਚ ਨਹੀਂ ਪਊਗੀ। ਤੇ ਜੇ ਬਾਹਲੀ ਹਵਾ ਅੱਖਾਂ 'ਚ ਪੈ ਜਾਏ, ਤੁਹਾਨੂੰ ਪਤਾ ਅੱਖਾਂ ਵੀ ਖਰਾਬ ਹੋ ਜਾਂਦੀਆਂ। ਇਸ ਕਰਕੇ ਤੇ ਜੇ ਧੁੱਪ ਦੇ ਵਿੱਚ ਵੀ ਹੈਗੀ, ਆਪਾਂ ਐਨਕਾਂ ਲਾਉਂਦੇ ਨਹੀਂ, ਪਰ ਆਪਾਂ ਨੂੰ ਲਾਉਣੀ ਚਾਹੀਦੀ ਸਨ ਗਲਾਸਿਸ ਕਿ ਅੱਖਾਂ 'ਤੇ ਜ਼ਿਆਦਾ ਲਾਈਟ ਨਾ ਪਵੇ, ਅੱਖਾਂ ਨਾ ਖਰਾਬ ਹੋਣ। ਇਸ ਕਰਕੇ ਆਪਾਂ ਨੂੰ ਧੁੱਪ ਦੇ ਵਿੱਚ ਵੀ ਐਨਕਾਂ ਲਾਉਣੀਆਂ ਚਾਹੀਦੀਆਂ ਆ। ਤੇ ਵਿੰਟਰ ਦੇ ਵਿੱਚ ਠੀਕ ਅੱਖਾਂ ਨਹੀਂ ਲਾਉਣੀਆਂ ਚਾਹੀਦੀਆਂ, ਪਰ ਜੇ ਕਿਤੇ ਹਵਾ ਬਾਹਲੀ ਜ਼ਿਆਦਾ ਤੇ ਉੱਥੇ ਅੱਖਾਂ ਨੂੰ ਬਚਾਅ ਕਰਨ ਲਈ ਤੁਹਾਨੂੰ ਪਾ ਲੈਣੀ। ਕਈ ਵਾਰ ਅੱਖਾਂ 'ਚ ਹਵਾ ਇੰਨੀ ਜ਼ਿਆਦਾ ਚੱਲਦੀ ਕਿ ਅੱਖਾਂ ਦੇ ਵਿੱਚ ਕੁਛ ਪੈ ਜਾਂਦਾ ਤੇ ਉਹ ਡੇਂਜਰਸ ਵੀ ਕਈ ਵਾਰ ਤੁਹਾਡੇ ਲਈ ਹੋ ਜਾਂਦਾ। ਇਸ ਕਰਕੇ ਤੁਸੀਂ ਜਦੋਂ ਹਵਾ ਬਾਹਲੀ ਚੱਲਦੀ, ਉਦੋਂ ਤੁਹਾਨੂੰ ਅੱਖਾਂ ਦੇ ਐਨਕਾਂ ਪਾ ਲੈਣੀਆਂ ਚਾਹੀਦੀਆਂ। ਤੇ ਜੇ ਆਪਾਂ ਕਹੀਏ ਕਿ ਲੋਕੀ ਸਾਨੂੰ ਕੀ ਕਹਿਣਗੇ, ਲੋਕੀ ਕੀ ਕਰਨਗੇ, ਲੋਕਾਂ ਦਾ ਕਿਸੇ ਦਾ ਕੁਛ ਨਹੀਂ ਜਾਂਦਾ, ਨੁਕਸਾਨ ਹੁੰਦਾ ਸਾਡਾ ਹੁੰਦਾ। ਤੇ ਇਸ ਕਰਕੇ ਕੋਈ ਬੋਦਰ ਨਹੀਂ ਕਰਨੀ ਚਾਹੀਦੀ ਕਿ ਲੋਕ ਸਾਨੂੰ ਕੀ ਕਹਿਣਗੇ। ਤੇ ਇਸ ਕਰਕੇ ਜੋ ਜੀਅ ਕਰਦਾ ਕਰੋ, ਮੇਰੇ ਵਾਂਗਰ ਮਸਤ ਰਹੋ, ਹੈ ਨਾ। ਤੇ ਲਾ ਮੈਂ ਦੇਖ ਲਓ ਹੁਣ ਐਨਕਾਂ ਲਾ ਕੇ ਬੈਠੀ ਹਾਂ, ਕਿੰਨੇ ਲੋਕ ਸਵੇਰੇ ਸਵੇਰੇ ਭੱਜੇ ਜਾਂਦੇ, ਕੋਈ ਐਕਸਰਸਾਈਜ਼ ਕਰਕੇ ਭੱਜਿਆ ਜਾਂਦਾ, ਕੋਈ ਆ ਬਜ਼ੁਰਗ ਵਿਚਾਰਾ ਜਿਹੜੇ ਹੌਲੀ ਹੌਲੀ ਮੇਰੇ ਵਰਗੇ ਤੁਰੇ ਜਾਂਦੇ ਆ, ਤੇ ਵਿੱਚ ਆਪਣੇ ਕੁੱਤੇ ਘੁਮਾਉਂਦੇ ਫਿਰਦੇ ਆ। ਤੇ ਸਵੇਰ ਨੂੰ ਇੱਥੇ ਪੂਰੀਆਂ ਰੌਣਕਾਂ ਲੱਗੀਆਂ ਹੁੰਦੀਆਂ। ਹੁਣ ਤਾਂ ਚਲੋ ਥੋੜ੍ਹੀ ਠੰਡ ਕਰਕੇ ਹੈਗਾ।
ਪਰ ਵਿੰਟਰ ਦੇ ਵਿੱਚ ਬਹੁਤ ਜ਼ਿਆਦਾ ਇਹ ਰੌਣਕ ਲੱਗੀ ਹੁੰਦੀ ਹੈ। ਸਮਰ ਦੇ ਵਿੱਚ, ਮਾਰਨਿੰਗ, ਸਮਰ ਦੇ ਵਿੱਚ ਬੜੀ ਰੌਣਕ ਲੱਗੀ ਹੁੰਦੀ ਆ ਤੇ ਇੰਨਾ ਫਨ ਹੁੰਦਾ ਹੈ ਕਿ ਬਹੁਤ, ਕਿਉਂਕਿ ਇੱਕ ਤਾਂ ਫੁੱਲ ਪਾਣੀ ਵੀ ਆਇਆ ਹੁੰਦਾ ਹੈ ਤੇ ਇੱਕ ਵਿੱਚ ਬੱਚੇ ਵੀ ਖੇਡਦੇ ਆ ਸਾਰੇ, ਹੈ ਨਾ, ਬਹੁਤ ਜ਼ਿਆਦਾ ਰੌਣਕ ਹੁੰਦੀ ਹੈ। ਤੇ ਚਲੋ ਜੀ, ਆਪਾਂ ਚੱਲੇ ਘਰ ਨੂੰ। ਚਲੋ ਜੀ, ਹੁਣ ਆਪਾਂ ਜਾਣਾ ਹੈਗਾ ਇਹ ਉਹ ਉੱਥੇ ਖੇਡਦੀਆਂ ਤੇ ਆਪਾਂ ਪਹੁੰਚਣਾ ਉਹ ਬ੍ਰਿਜ ਤੇ। ਬ੍ਰਿਜ ਦੇ ਉੱਪਰ ਦੀ ਆਪਾਂ ਜਾਣਾ ਹੈ, ਨਿਕਲਣਾ ਆ। ਤੇ ਹੁਣ ਜਿਹਨੇ ਹੱਸਣਾ ਆ ਕਿ ਠੰਡ ਦੇ ਵਿੱਚ ਐਨਕਾਂ ਲਾਈ ਫਿਰਦੀ ਆ ਤੇ ਫੈਸ਼ਨ ਹੈਗਾ ਆ। ਤੇ ਇਹ ਹੁਣ ਚਲੋ ਜੇ ਮੈਨੂੰ ਦੇਖ ਕੇ ਕਿਸੇ ਨੂੰ ਹਾਸਾ ਆਉਂਦਾ ਤਾਂ ਚੰਗੀ ਗੱਲ ਆ, ਕੋਈ ਹੱਸ ਵੀ ਲਵੇ ਤਾਂ ਸਭ ਤੋਂ ਹੀ ਵਧੀਆ ਹੈ ਨਾ। ਇਹਦੇ ਵਿੱਚ ਕੋਈ ਐਡੀ ਕੋਈ ਗੱਲ ਨਹੀਂ ਹੈਗੀ। ਤੇ ਮੈਨੂੰ ਲੱਗਦਾ ਹੁਣ ਮੈਂ ਹੋ ਗਈ ਫਰੀਜ਼ ਤੇ ਟੈਂਪਰੇਚਰ ਮੇਰਾ ਖਿਆਲ ਆ 3 ਕੁ ਤਾਂ ਹੈਗਾ ਆ, ਪਰ ਫਿਰ ਜਦੋਂ ਪਾਣੀ ਦੇ ਕੋਲੇ ਹੋਵੇ ਤਾਂ ਜ਼ਿਆਦਾ ਠੰਡ ਹੋ ਜਾਂਦੀ ਆ। ਤੇ ਅੱਜ ਮੈਂ ਆਈ ਸੀ ਮਸਤ ਹੋ ਕੇ, ਮੈਂ ਕਿਹਾ ਚੱਲ ਥੋੜ੍ਹਾ ਜਿਹਾ ਗੇੜਾ ਕੱਢ ਕੇ ਆਉਂਦੀ ਹਾਂ, ਤੇ ਪਰ ਮੈਨੂੰ ਲੱਗਦਾ ਬਾਹਲਾ ਲੰਬਾ ਚੌੜਾ ਨਹੀਂ ਕੱਢਿਆ ਗੇੜਾ। ਤੇ ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਇਹੋ ਜਿਹੀਆਂ ਗੱਲਾਂ ਵੀ ਆਪਣੀ ਸਿਹਤ ਦਾ ਖਿਆਲ ਖੁਦ ਆਪ ਰੱਖਿਆ ਕਰੋ, ਹੈਲਥੀ ਰਿਹਾ ਕਰੋ। ਹੈਲਥੀ ਰਹਿਣ ਦੇ ਲਈ ਤੁਸੀਂ ਆਪਣੇ ਖਾਣੇ 'ਤੇ ਕੰਟਰੋਲ ਕਰੋ। ਇੱਕ ਪਹਿਲਾ ਟਿੱਪ ਮੇਰਾ ਹੈਗਾ ਖਾਣੇ 'ਤੇ ਕੰਟਰੋਲ ਕਰੋ। ਖਾਣੇ 'ਤੇ ਕੰਟਰੋਲ ਕਿਵੇਂ ਕਰੋਗੇ ਤੁਸੀਂ? ਖਾਣੇ 'ਤੇ ਕੰਟਰੋਲ ਤੁਸੀਂ ਕਰਨਾ ਹੈਗਾ ਜਦੋਂ ਸਵੇਰ ਦਾ ਖਾਣਾ ਵਧੀਆ ਖਾਓ, ਦੁਪਹਿਰ ਦਾ ਖਾਣਾ ਪ੍ਰੋਪਰ ਖਾਓ, ਰੋਟੀ, ਦਾਲ, ਰੋਟੀ, ਦਹੀਂ ਸਭ ਕੁਛ ਖਾਓ। ਜਿਹੜਾ ਸ਼ਾਮ ਦਾ ਖਾਣਾ ਉਹਨੂੰ ਥੋੜ੍ਹਾ ਜਿਹਾ ਕੰਟਰੋਲ ਕਰੋ, ਘੱਟ ਕੁ ਰੱਖੋ। ਘੱਟ ਰੱਖੋਗੇ ਤਾਂ ਤੁਹਾਨੂੰ ਨੀਂਦ ਵਧੀਆ ਆਊਗੀ। ਨੀਂਦ ਵਧੀਆ ਆਉਂਦੀ ਆ ਤਾਂ ਤੁਹਾਡੇ ਜਿਹੜੀ ਬੋਡੀ ਰਿਲੈਕਸ ਹੋ ਜਾਂਦੀ ਆ, ਸਹੀ ਹੋ ਜਾਂਦੀ ਆ, ਠੀਕ ਹੋ ਜਾਂਦੀ ਆ। ਜੇ ਕੋਈ ਪ੍ਰੋਬਲਮ ਹੁੰਦੀ ਮਾੜੀ ਮੋਟੀ, ਉਹ ਵੀ ਸੈੱਟ ਹੋ ਜਾਂਦੀ ਆ। ਜੇ ਤੁਸੀਂ ਮਤਲਬ ਕਿ ਅਰਲੀ ਖਾ ਕੇ ਖਾਲੀ ਪੇਟ ਹੋ ਜੇ, ਉਦੋਂ ਤੱਕ ਹਜਮ ਹੋ ਜੇ, ਸਾਰਾ ਕੁਛ ਸੈੱਟ ਹੋ ਜੇ, ਤਾਂ ਫਿਰ ਉਹ ਸਭ ਤੋਂ ਬੈਸਟ ਆ। ਤੁਸੀਂ ਉਹਨੂੰ ਮਤਲਬ ਵੀ ਅਰਲੀ ਖਾਣਾ ਖਾ ਲਓ, ਕਹਿਣ ਦਾ ਮਤਲਬ ਘੱਟ ਖਾ ਲਓ, ਮਿੱਠੇ ਤੋਂ ਅਵੋਇਡ ਕਰੋ, ਜਿੱਦਾਂ ਘੱਟ ਮਿੱਠਾ ਖਾਓ। ਜੇ ਖਾਣਾ ਕਦੇ ਗੁੜ ਖਾ ਲਓ, ਨਹੀਂ ਤਾਂ ਟਰਾਈ ਕਰੋ ਮਿੱਠੇ ਤੋਂ ਅਵੋਇਡ ਕਰੋ। ਤੇ ਇਹ ਚੀਜ਼ਾਂ ਨਾਲ ਇੱਕ ਤਾਂ ਤੁਹਾਡਾ ਆਪਣੇ ਆਪ ਭਾਰ ਘਟੇਗਾ, ਦੂਜਾ ਤੁਹਾਡੀ ਸਿਹਤ ਸਹੀ ਰਹੂਗੀ, ਸਿਹਤ ਵਧੀਆ ਰਹੂਗੀ, ਉਹਦੇ ਨਾਲ ਤੁਹਾਨੂੰ ਮਤਲਬ ਨੀਂਦ ਵਧੀਆ ਆਊਗੀ ਤਾਂ ਰਿਲੈਕਸ ਹੋਗੇ ਬੋਡੀ ਵੀ, ਤੇ ਫਿਰ ਸਵੇਰ ਨੂੰ ਉੱਠ ਕੇ ਫਰੈਸ਼ ਰਹੋਗੇ ਤੇ ਲੜਾਈ ਤੇ ਚਿੜਚਿੜਾਪਨ ਨਹੀਂ ਆਪਣਾ ਜਾਂਦਾ ਰਹਿੰਦਾ ਜੇ ਤੁਸੀਂ ਪ੍ਰੋਪਰ ਨੀਂਦ ਸੌਂ ਲੈਂਦੇ ਹੋ। ਜਦੋਂ ਆਪਾਂ ਸੌਂ ਲੈਂਦੇ ਹਾਂ ਤੇ ਇਸ ਕਰਕੇ ਆਪਣੀ ਸਿਹਤ ਦਾ ਖਿਆਲ ਰੱਖਿਆ ਕਰੋ। ਜਦੋਂ ਵੀ ਤੁਹਾਡੇ ਕੋਲ ਟਾਈਮ ਮਿਲਦਾ, ਥੋੜ੍ਹਾ ਘਣਾ ਵੋਕ ਕਰ ਲਿਆ ਕਰੋ, ਗੇੜਾ ਗੂੜਾ ਕੱਢ ਲਿਆ ਕਰੋ। ਜ਼ਰੂਰੀ ਨਹੀਂ ਹੈਗਾ ਤੁਸੀਂ ਕਿਤੇ ਕੰਮ ਲਈ ਹੀ ਜਾਣਾ, ਬਾਹਰ ਨਿਕਲ ਕੇ ਕੋਈ ਰੋਡ 'ਤੇ ਜਾ ਸਕਦੇ, ਕੋਈ ਨੇੜੇ ਤੇੜੇ ਪਾਰਕ ਹੋਵੇ, ਤੁਸੀਂ ਪਾਰਕ 'ਚ ਵੀ ਜਾ ਸਕਦੇ ਆ ਤੇ ਗੇੜਾ ਕੱਢਿਆ ਕਰੋ। ਲੋਕਾਂ ਦੇ ਮਗਰ ਨਾ ਸੋਚਿਆ ਕਰੋ ਵੀ ਲੋਕ ਕੀ ਕਹਿਣਗੇ। ਲੋਕਾਂ ਨੇ ਕਦੀ ਕੁਛ ਕਿਸੇ ਨੂੰ ਦਿੱਤਾ ਨਹੀਂ ਤੇ ਨਾ ਕਿਸੇ ਨੇ ਦੇਣਾ ਹੈ। ਲੋਕਾਂ ਨੇ ਲੱਤਾਂ ਖਿੱਚਣੀਆਂ ਤੇ ਗੱਲਾਂ ਕਰਨੀਆਂ, ਉਹ ਆਪਣੇ ਆਪਣੇ ਸਾਰੇ ਕਲਚਰ ਸਾਰਿਆਂ 'ਚ ਹੀ ਆਪਾਂ ਨੂੰ ਪਤਾ ਆ, ਅਸੀਂ ਵੀ ਉਹਨਾਂ ਦੇ ਵਿੱਚੋਂ ਹੀ ਆਉਂਦੇ ਹਾਂ। ਤੇ ਇਸ ਕਰਕੇ ਉਹਦੀ ਕੋਈ ਪਰਵਾਹ ਨਾ ਕਰਿਆ ਕਰੋ, ਜੋ ਤੁਹਾਡਾ ਦਿਲ ਕਰਦਾ ਉਹ ਕਰੋ। ਜ਼ਿੰਦਗੀ ਇੱਕ ਵਾਰ ਮਿਲਦੀ ਆ ਤੇ ਉਹ ਜ਼ਿੰਦਗੀ ਨੂੰ ਜੀਓ।
ਤੇ ਇਸ ਕਰਕੇ ਮਸਤ ਰਹੋ ਤੇ ਮੇਰੇ ਵਾਂਗਰ ਬਸ ਆਪਣਾ ਜਿੰਨਾ ਕੁ ਖਿਆਲ ਰੱਖਦੇ ਹੋ ਓਨਾ ਕੁ ਰੱਖੋ, ਬਾਕੀ ਤਾਂ ਜੋ ਪਰਮਾਤਮਾ ਦੇ ਹੱਥ ਹੁੰਦਾ ਉਹੀ ਆ। ਤੇ ਸਾਡਾ ਸੂਰਜ ਮਾੜਾ ਜਿਹਾ ਨਿਕਲਿਆ ਸੀ ਤੇ ਮੈਨੂੰ ਲੱਗਦਾ ਉਹ ਫੇਰ ਚਲਿਆ ਗਿਆ। ਤੇ ਮੈਂ ਪਹੁੰਚ ਗਈ ਨੀਅਰਲੀ ਬ੍ਰਿਜ ਦੇ ਕੋਲੇ। ਤੇ ਮੈਂ ਦੇਖ ਲਓ, ਤੁਰੀ ਆਉਂਦੀ ਦਾ ਸਾਹ ਚੜ੍ਹਿਆ ਕਿਉਂਕਿ ਮੈਂ ਅਜੇ ਖਾਣਾ ਨਹੀਂ ਖਾਧਾ। ਜਾ ਕੇ ਚਾਹ ਪੀਣੀ, ਠਰ ਗਈ। ਹੁਣ ਤਾਂ ਤੁਹਾਨੂੰ ਮੇਰੀ ਆਵਾਜ਼ ਤੋਂ ਵੀ ਲੱਗਦਾ ਹੋਣਾ ਕਿ ਮੈਂ ਠਰ ਗਈ। ਆਹ ਦੇਖ ਲਓ, ਉਹ ਉੱਥੇ ਪਹੁੰਚਣਾ ਆ। ਹੋਪ ਕਿ ਤੁਹਾਨੂੰ ਮੇਰਾ ਇਹ ਬਲੌਗ ਵਧੀਆ ਲੱਗਿਆ ਹੋਊਗਾ, ਚੰਗਾ ਲੱਗਿਆ ਹੋਊਗਾ। ਤੁਹਾਡੀ ਵੀ ਫਰੈਸ਼ ਏਅਰ ਦਾ ਗੇੜਾ ਕਢਾਤਾ, ਤੁਹਾਡੀ ਵੀ ਐਕਸਰਸਾਈਜ਼ ਕਰਾਤੀ। ਕੱਢੀ ਤਾਂ ਥੋੜ੍ਹੀ ਜਿਹੀ ਆ, ਪਰ ਐਕਸਰਸਾਈਜ਼ ਜਿੰਨੀ ਵੀ ਹੋਈ ਓਨੀ ਸਿਹਤ ਦਾ ਖਿਆਲ ਰੱਖਿਆ ਕਰੋ ਆਪਣੇ ਆਪ ਨੂੰ। ਤੇ ਚਲੋ ਜੀ, ਅੱਜ ਹੁਣ ਆਪਾਂ ਬਲੌਗ ਨੂੰ ਇੱਥੇ ਐਂਡ ਕਰਦੇ ਹਾਂ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਆਹ ਦੇਖ ਲਓ ਜੀ, ਮੈਂ 5 ਮਿੰਟਾਂ ਦੇ ਵਿੱਚ ਉੱਪਰ ਦੀ ਘੁੰਮ ਘੁਮਾ ਕੇ ਤੇ ਆਪਾਂ ਬਸ ਜਸਟ ਮੁੜ ਕੇ ਆਏ ਆ। ਆਉਂਦੇ ਨੂੰ ਰਿਵਰ ਫਿਰ ਦੇਖ ਲਓ ਪੂਰਾ ਫੁੱਲ ਹੋ ਗਿਆ। ਹੁਣ ਮੈਂ ਫਿਰ ਬ੍ਰਿਜ ਦੇ ਉੱਤੇ ਆਈ, ਜਿਹੜਾ ਤੁਹਾਨੂੰ ਪਹਿਲਾਂ ਬ੍ਰਿਜ ਦਿਖਾਇਆ ਸੀ। ਇੰਨੇ ਮਿੰਟਾਂ 'ਚ ਪਾਣੀ ਭਰ ਜਾਂਦਾ।